ਮੈਂ ਲੁਧਿਆਣਾ ਤੋਂ ਹਰਪਾਲ ਸਿੰਘ ਐਗਰੀਜ਼ੋਨ ਦੇ ਸਟਾਲ ਤੇ ਆਇਆ ਸੀ। ਸਾਡੇ ਇਹਨਾਂ ਦੇ ਪ੍ਰੋਡਕਟ ਸਾਡੇ ਕੋਲ ਚੱਲਦੇ ਆ। ਬਹੁਤ ਵਧੀਆ ਸਰਵਿਸ ਹੈ ਔਰ ਬਹੁਤ ਵਧੀਆ ਕੁਆਲਿਟੀ ਹੈ। A one quality, A one service ਹੈ। ਕਿਰਪਾ ਕਰਕੇ ਜਦੋਂ ਵੀ ਕੋਈ ਲੈਣਾ ਹੋਵੇ ਟੂਲ ਤਾਂ ਐਗਰੀਜ਼ੋਨ ਦਾ ਲਓ, ਸਰਵਿਸ ਵਧੀਆ ਤੇ ਸੰਤੁਸ਼ਟੀ ਪਾਓ।
ਸਤਿ ਸ਼੍ਰੀ ਅਕਾਲ ਜੀ। ਮੈਂ ਭੁਪਿੰਦਰ ਸਿੰਘ, ਪਿੰ- ਪਿੰਡ ਬੰਗੀ ਰੁਲਦੁਲ, ਜ਼ਿਲ੍ਹਾ ਬਠਿੰਡਾ। ਇਹ ਨਵਾਂ ਇੰਪਲੀਮੈਂਟ ਆਪਾਂ ਬੁਕਿੰਗ ਕਰਾਈ ਹੈ ਮੱਕੀ ਦੀ ਬਿਜਾਈ ਵਾਸਤੇ। ਆਪਾਂ ਸਾਈਲੇਜ ਵਾਸਤੇ ਚਾਲੀ ਪੰਜਾਹ ਕਿੱਲੇ ਮੱਕੀ ਲਾਉਣੇ ਆ ਤੇ ਹੋਰ ਵੀ ਕਈ ਇੰਪਲੀਮੈਂਟ ਆ। ਪਹਿਲਾਂ ਸੁਪਰ ਸੀਡਰ ਆਪਣੇ ਕੋਲ ਇਹਨਾਂ ਦਾ ਚੱਲ ਰਿਹਾ, ਉਹ ਬਹੁਤ ਸੋਹਣਾ ਵਧੀਆ ਚੱਲਦਾ ਹੈ ਤੇ ਬਾਕੀ ਇਹ ਆਲੂ ਪਟਾਈ ਵਾਲੀ ਮਸ਼ੀਨ ਡਿੱਗਰ ਵੀ ਲੈਣਾ ਇਹਨਾਂ ਤੋਂ, ਬੁੱਕ ਕਰਾਉਣਾ ਹੈਗਾ। ਇਹ ਐਗਰੀਜ਼ੋਨ ਦੀ ਸਰਵਿਸ ਬਹੁਤ ਵਧੀਆ ਮਿਲੀ ਹੈ ਸਾਨੂੰ ਪਹਿਲਾਂ ਤੋਂ ਲੈ ਕੇ। ਜਦੋਂ ਵੀ ਮਰਜ਼ੀ ਫੋਨ ਇੱਕ ਸ਼ਾਮ ਤੱਕ ਕੰਪਲੀਟ ਕਰਕੇ ਦਿੰਦੇ ਆ। ਤੂੜੀ ਵਾਲੇ ਰੀਪਰ ਵੀ ਵਧੀਆ ਵਧੀਆ ਚੱਲੇ ਨੇ ਇਹਨਾਂ ਦੇ ਤੇ ਔਰ ਕਈ ਬਹੁਤ ਵ- ਵਰਤਿਆ। ਬਹੁਤ ਵਧੀਆ ਕੰਪਨੀਆਂ, ਬਹੁਤ ਗਰੋਥ ਕਰ ਰਹੀ ਹੈ, ਚੰਗੀ ਤਰ੍ਹਾਂ ਕਿਸਾਨਾਂ ਦੇ ਲਈ ਬਹੁਤ ਹੈਲਪ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਪੁਰ ਚਾਪੜੇ ਤੋਂ ਸਾਬਕਾ ਸਰਪੰਚ ਰਜਿੰਦਰ ਸਿੰਘ ਜੀ। ਅਸੀਂ ਐਗਰੀ ਜ਼ੋਨ ਤੇ ਆਏ ਸੀਗੇ। ਸਾਡਾ ਅਸੀਂ ਇੱਕ ਮੱਕੀ ਬੀਜਣ ਦਾ ਲੈਣਾ ਸੀਗਾ, ਇੱਕ ਆਲੂ ਪੱਟਣ ਵਾਲੀ ਮਸ਼ੀਨ ਦਾ ਵਿਚਾਰੇ ਵਿਚਾਰ ਕਰਕੇ ਲੈਣਾ ਸੀਗਾ ਅਸੀਂ, ਤੇ ਸਾਨੂੰ ਸਬਸਿਡੀ ਬਾਰੇ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਆ। ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਤੇ ਬਹੁਤ ਬਹੁਤ ਧੰਨਵਾਦ। ਜਿਹੜੇ ਕਿਸਾਨ ਵੀਰ ਪੀਏਯੂ ਮੇਲੇ ਤੇ ਆਏ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਕ ਵਾਰ ਜ਼ਰੂਰ ਐਗਰੀ ਜ਼ੋਨ ਤੇ ਆਓ ਤੇ ਆ ਕੇ ਮੌਕੇ ਦਾ ਲਾਭ ਦਾ ਫਾਇਦਾ ਉਠਾਓ। ਵੱਧ ਤੋਂ ਵੱਧ ਸ- ਸੰਦ ਖਰੀਦਣ ਦੀ ਵੱਧ ਤੋਂ ਵੱਧ ਸਬਸਿਡੀ ਦੇ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਮੈਂ ਘੁੰਮਦਾ ਘੁੰਮਦਾ ਐਗਰੀਜ਼ੋਨ ਵਾਲੇ ਦੇ ਸਟਾਲ ਤੇ ਆਇਆ। ਮੈਂ ਲੁਧਿਆਣੇ ਲੋਕਲ ਤੋਂ। ਇਹਨਾਂ ਦੀ ਜਿਹੜੀ ਮਸ਼ੀਨਰੀ ਆ, ਬਹੁਤ ਵਧੀਆ ਹੈ। ਸਾਰੀ ਕੁਆਲਿਟੀ ਬਹੁਤ ਵਧੀਆ ਬਣਾਈ ਹੋਈ ਆ। ਇਹ ਵੱਧ ਤੋਂ ਵੱਧ ਆਓ ਵੀਰੋ, ਆ ਕੇ ਦੇਖੋ ਇਹਨਾਂ ਦੀ ਕੁਆਲਿਟੀ ਕਿੱਦਾਂ ਦੀ ਆ ਤੇ ਉਹਨਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ।
ਮੈਂ ਜਗਸੀਰ ਸਿੰਘ, ਪਿੰਡ ਰਾਮਾ, ਡਿਸਟ੍ਰਿਕਟ ਮੋਗਾ। ਮੈਂ ਇੱਥੇ ਪਹਿਲੀ ਵਾਰ ਆਇਆ ਕਿਸਾਨ ਮੇਲੇ ਤੇ। ਮੈਨੂੰ ਐਗਰੀਜ਼ੋਨ ਵਾਲਿਆਂ ਦਾ ਸਟਾਲ ਬਹੁਤ ਵਧੀਆ ਲੱਗਿਆ। ਇਹਨਾਂ ਦਾ ਜੋ ਵੀ ਲਹਿਜਨ ਆ, ਬਹੁਤ ਅੱਛਾ।